ਪੁਲਿਸ ਲਾਈਨ ਰੋਡ ਦੇ ਸਾਹਮਣੇ ਭੁੱਲਰ ਪੈਲੇਸ ਵਾਲੀ ਗਲੀ ਉੱਤਮਨਗਰ ਬਟਾਲਾ ਵਿੱਚ ਇੱਕ ਇਲੈਕਟ੍ਰੋਨਿਕਸ ਦਾ ਸਾਮਾਨ ਭਰੇ ਗੋਦਾਮ ਵਿੱਚ ਅਕਸਮਾਤ ਅੱਗ ਲੱਗ ਗਈ ਜਿਹੜਾ ਬਹੁਤ ਹੀ ਭਾਰੀ ਨੁਕਸਾਨ ਦਾ ਸਮਾਚਾਰ ਮਿਲਿਆ ਹੈ ਗੋਦਾਮ ਦੇ ਮਾਲਕ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਸਟਾਰ ਇਲੈਕਟ੍ਰੋ ਵਰਲਡ ਨਾਂ ਵਾਲੀ ਦੁਕਾਨ ਗੁਰਦਾਸਪੁਰ ਰੋਡ ਬਾਈਆਂ ਦੀ ਹਾਟੀ ਦੇ ਸਾਹਮਣੇ ਹੈ ਤੇ ਇੱਥੇ ਹੀ ਉਹਨਾਂ ਦਾ ਗੋਦਾਮ ਸੀ ਉਹਨਾਂ ਨੇ ਕਿਹਾ ਕਿ ਸਵੇਰੇ ਪੂਨੇ 8 ਵਜੇ ਫੋਨ ਆਇਆ ਕਿ ਗੋਦਾਮ ਵਿੱਚ ਅੱਗ ਲੱਗ ਗਈ ਹੈ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਵਿਆਖਿਆ ਕੀਤੀ ਸਭ ਕੁਝ ਜੜ ਕੇ ਰਾਹ ਹੋ ਚੁਕਿਆ ਹੈ ਉਹਨਾਂ ਨੇ ਕਿਹਾ ਕਿ ਕਰੀਬ 24 ਤੋਂ 25 ਲੱਖ ਦਾ ਨੁਕਸਾਨ ਹੋ ਗਿਆ ਹੈ ਉਤੇ ਫਾਇਰ ਬ੍ਰਿਗੇਡ ਦੀ ਟੀਮ ਨੀਰਜ ਸ਼ਰਮਾ ਦੀ ਅਗਵਾਈ ਵਿੱਚ ਮੌਕੇ ਤੇ ਪਹੁੰਚੀ ਜਿਨ੍ਹਾਂ ਨੇ ਬੱਤੀ ਮਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਉਹਨਾਂ ਨੇ ਦੱਸਿਆ ਕਿ ਚਾਰ ਗੱਡੀਆਂ ਲਗਾਤਾਰ ਆ ਰਹੀਆਂ ਸੀਆਂ ਤੇ ਅੱਗ ਤੇ ਕੰਟਰੋਲ ਪਾ ਲਿਆ ਗਿਆ ਹੈ ਸ਼ੁਕਰ ਹੈ ਕਿ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਘਟਨਾ ਦੀ ਸੂਚਨਾ ਮਿਲਤੇ ਹੀ ਬਟਾਲਾ ਦੇ ਬਤਾਲੇਕ ਤੇ ਪੰਜਾਬ ਦੇ ਕਾਰਜਕਾਰੀ ਅਧਿਐਕਸ਼ ਸ਼ਹਿਰੀ ਕਲਸੀ ਤੇ ਅਮਰਿਤ ਕਲਸੀ ਮੌਕੇ ਤੇ ਪਹੁੰਚੇ ਉਹਨਾਂ ਨੇ ਪਰਿਵਾਰ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਤੇ ਕਿਹਾ ਕਿ ਹਰ ਸੰਭਵ ਮਦਦ ਕੀਤੀ ਜਾਵੇਗੀ ਉਹਨਾਂ ਨੇ ਫਾਇਰ ਬ੍ਰਿਗੇਡ ਦੀ ਟੀਮ ਦੀ ਵੀ ਤਾਰੀਫ ਕੀਤੀ ਤੇ ਕਿਹਾ ਕਿ ਜਿਸ ਤਰ੍ਹਾਂ ਇਹ ਲੋਕ ਮੁਸ਼ਕਲ ਸਮਾਂ ਵਿੱਚ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਅੱਗੇ ਆ ਕੇ ਕੰਮ ਕਰਦੇ ਨੇ ਉਹ ਕਾਬਿਲ ਏ ਤਾਰੀਫ ਹੈ ਉਹਨਾਂ ਨੇ ਕਿਹਾ ਕਿ ਅਸੀਂ ਨਿੱਜੀ ਤੌਰ ਤੇ ਉਹਨਾਂ ਦੀ ਇੰਸ਼ੋਰੈਂਸ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜਿਵੇਂ ਪਹੁੰਚੇ ਹਾਂ ਮਾਡਲ ਟਾਊਨ ਬਟਾਲਾ ਇਨ ਕੋਡਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦਿਵਾਲੀ ਦਾ ਸਟੋਰ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਤੀ ਜਿਹੜੀ ਆਗੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਸ਼ਾਦਾਏ ਸ਼ੁਕਰ ਹੈ ਕਿ ਹਾਂ ਵੀ ওই ਵੀਟ ਕਿਸੇ ਦਾ ਵੀ ਆਨਗਵਾਨ ਆਮਨੇ ਸਾਹਮਣੇ ਹੀ ਆ ਰੱਬ ਸੋ ਵੀ ওই ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਅਕਕੀ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਦੇਖੋ ਜੀ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ওই ਐਚ ਵਾਈ ਜ਼ਾ ਡਾਕੂਮੈਂਟ ਰਿਕੁਆਇਰਡ ਹੈ ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ ਦੋ ਤਿੰਨ ਦਿਨ ਦਾ ਕੰਮ ਹੋਇਆ ਉਹਨੂੰ ਦੋ ਤਿੰਨ ਘੰਟਿਆਂ ਦੇ ਨਿਪਟਾਉਣ ਦੀ ਕੋਸ਼ਿਸ਼ ਆਤੀ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਆ ਸਾਡਾ ਇੱਥੇ ਸਾਡੇ ਵੀਰ ਰਹਿੰਦੇ ਆ ਗੁਰਪ੍ਰੀਤ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਆ ਜੀ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਰੋਸ ਆ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਵਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਉੱਚ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਦੇ ਵਿੱਚੋਂ ਚੁਕਾਉਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨ ਜੀ ਦਾ ਨਾਮ ਪਰਾਂਜੀਤ ਸਿੰਘ ਮੈਂ ਸਿੰਬਲ ਚੌਂਕ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁੱਤਾ ਐਸੇ ਰਹੇ ਹਾਂ ਮੇਰੇ ਕੋਲ 8:30 ਵਜੇ ਆਣ ਗਵਾਰ ਤੋਂ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗ ਗਈ ਹੈ ਫੇਰ ਮੈਂ ਦੋੜਿਆ ਐ ਫਟਾਫਟ ਆਪਣਾ ਬਜ਼ਰ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਇਹ ਨਾਲ ਫਟਾ ਨਹੀਂ ਆ ਕੇ ਸ਼ਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੰਡਿਓਂ ਟਿੱਕਰ ਕਾਫੀ ਅੰਕ ਤੇ ਪਾ ਬਣਵਾਚਦੇ ਪਏ ਸੀ ਤੇ ਸਾਰਾ ਹੀ ਸੌਫਟ ਸਾੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟਾਕ ਇਹ ਆਪਣਾ ਹੈਗ ਜੇਤ ਉੱਤਮ ਨਗੇ ਮਾਡਲ ਟੌਨ ਕਰਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗਦਾਮ ਹੈ ਸਾਰਾ ਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕਿ ਪਤਾ ਲੱਗਦਾ ਵੀ ਇਹ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ 24-25 ਲੱਖ ਦਾ ਸਟਾਕ ਕੀਤਾ ਸੀ ਹੋ ਸਾਰੀ ਸੜਕੇ ਸਫਾ ਹੋ ਗਿਆ ਹੁਣ ਸਾਰੇ 20 ਡੇਟ ਨੂੰ ਕਿਦਾਂ ਸਮਝੋ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਫਿਰ ਵੀ ਆਂਦੇ ਹੁੰਦੇ ਹੋਏ ਫਿਰ ਵੀ ਆਨ ਤੇ باوجود ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰ ਨਿਕਮਟਾਲਾ ਤੋਂ ਜੀ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਨਿਰਬਉ ਤੇ 5-7 ਮਿੰਟ ਚ ਹੀ ਗੱਡੀਆਂ ਦੋਹੇ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗੀਆਂ ਗਲੀ ਸਿਕਰੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰਿਜਾਂ ਦਾ ਵਾਪ ਫੋਮ ਵਗੈਰਾ ਵਿੱਚ ਆ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਐਸੇ ਦੇ ਸਵਿਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾ ਇਹ ਤੇ ਬਾਅਦੋਂ ਸਰ ਅਨਲਿਸਿਸ ਕਰ ਸਕਦੇ ਆ ਕਿ ਕਿਸ ਤਰ੍ਹਾਂ ਅਗ ਲੱਗੇ ਹੱਲੇ ਤੇ ਫਿਲਹਾਲ ਹੀ ਇੱਕ ਭਜਾਉਣ ਵਾਲੇ ਪਾਸੇ ਕਿੰਨੀਆਂ ਗੱਡੀਆਂ ਗੱਡੀਆਂ ਸਰ ਚਾਰ ਟਰਨ ਆਊਟ ਮਤਲਬ 3 3 4 4 ਵਾਰੀ ਆ ਗੀਆਂ ਚਾਰ ਗੱਡੀਆਂ ਲਗਾਤਾਰ ਹੀ ਟਰਨ ਆਊਟ ਚੱਲਦੀ ਹੈ ਬਾਰ-ਬਾਰ ਭਰ ਕੇ ਆ ਰਹੀਆਂ ਨੇ